Manpreet Badal ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ। ਮਨਪ੍ਰੀਤ ਜੀ, ਸਭ ਤੋਂ ਇੰਪੋਰਟੈਂਟ ਡਿਸੀਜਨ ਕੀ ਹੋਇਆ? ਸਭ ਤੋਂ ਇੰਪੋਰਟੈਂਟ ਡਿਸੀਜਨ, ਦੋ ਚਾਰ ਇੰਪੋਰਟੈਂਟ ਡਿਸੀਜਨ ਦੱਸੋ।
ਇੰਪੋਰਟੈਂਟ ਤਾਂ ਨਹੀਂ ਹੈ, ਪਰ ਮੇਰੇ ਦਿਲ ਦੇ ਕਰੀਬ ਸੀ ਕਿ ਲਾਲ ਬੱਤੀ ਵਾਲਾ ਕਲਚਰ ਪੰਜਾਬ ਚੋਂ ਖਤਮ ਹੋ ਗਿਆ ਹੈ। ਫਾਊਂਡੇਸ਼ਨ ਸਟੋਨ ਜਿਹੜਾ ਨਿਉ ਪੱਥਰ ਮਿਨਿਸਟਰ ਤੇ ਸੀ ਚੀਫ, ਉਹ ਵੀ ਖਤਮ ਹੋ ਗਿਆ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਪੰਜਾਹ ਨਵੇਂ ਡਿਗਰੀ ਕਾਲਜ ਖੋਲੇ ਜਾ ਰਹੇ ਹੈ, ਦੋ ਨਵੇਂ ਸੈਨਿਕ ਸਕੂਲ ਖੋਲੇ ਜਾ ਰਹੇ ਹੈ। ਇਹ ਜੋ ਪੰਜਾਬ ਦੇ ਫਾਈਨੈਂਸਸ ਤੇ ਵਾਈਟ ਪੇਪਰ ਲੈ ਕੇ ਆ ਰਹੇ ਹੈ।
ਜੀ, ਡੀਟੀਓ ਵਾਲੀ ਗੱਲ ਕੀ, ਇੱਕ ਡੀਟੀਓ ਵਾਲੀ ਕੀ ਗੱਲ ਹੈ? ਡੀਟੀਓ ਵਾਲੀ ਗੱਲ
सब देखिए, ऐसे है कि आजकल आज आजकल के युग में डीटीओ का दफ्तर जो है बे, वो बेमायना है। अपने खर्चे कम करने हैं। जो डीटीओ का काम है लाइसेंस बनाना या रजिस्ट्रेशन, वो एसडीएम को दिया जाएगा। और पंजाब में बाईस जिले हैं तो बाईस पीसीएस ऑफिसर हमें और किसी काम के लिए नहीं तो हमें बाईस नए रिक्रूट करने पड़ते।
ਇੱਕ ਡਰੱਗ ਦੇ ਲਈ ਐਸਟੀਐਫ ਤੁਸੀਂ ਕਿਹਾਗਾ, ਕੌਣ ਇਹਨੂੰ ਹੈੱਡ ਕਰੂਗਾ?
ਸਭ ਜਿੱਥੋਂ ਤੱਕ ਮੈਨੂੰ ਪਤਾ ਹੈ, ਗਵਰਨਮੈਂਟ ਆਫ ਇੰਡੀਆ ਨੂੰ ਲਿਖਿਆ, ਇੱਕ ਬੜੇ ਬਹਾਦਰ ਅਫਸਰ ਨੇ ਪੰਜਾਬ ਪੁਲਿਸ ਦੇ, ਇੰਡੀਅਨ ਪੁਲਿਸ ਸਰਵਿਸ ਦੇ, ਮਿਸਟਰ ਹਰਪ੍ਰੀਤ ਸਿੱਧੂ, ਉਹਨਾਂ ਉਹਨਾਂ ਦੀ ਜ਼ੇਰੇ ਕਿਆਦਤ ਇਹ ਟਾਸਕ ਫੋਰਸ ਬਣੀ ਹੈ ਔਰ ਉਹਨਾਂ ਦਾ ਦਫ਼ਤਰ ਸੀਐਮ ਦੇ ਦਫ਼ਤਰ ਦੇ ਅੰਦਰ ਹੋਏਗਾ ਔਰ ਇਹ day to day, hour to hour monitor ਹੋਏਗਾ। ਮੈਂ ਪੂਰੀ ਉਮੀਦ ਹੈ ਕਿ ਪੰਜਾਬ ਮੇਂ ਡਰੱਗਸ ਕੀ ਪ੍ਰੋਬਲਮ ਜੋ ਹੈ ਇੱਕ ਇੱਕ ਮਹੀਨੇ ਦੇ ਵਿੱਚ ਖਤਮ ਹੋ ਜਾਏ।
ਕਿਸਾਨੀ ਦੇ ਕਰਜ਼ੇ ਦੀ ਮਨਪ੍ਰੀਤ ਜੀ, ਤਾਂ ਇਹ ਮਨਪ੍ਰੀਤ ਬਾਦਲ ਸੀ ਜਿਹੜੇ ਕਾਫੀ ਬਿਜ਼ੀ ਨੇ, ਸਾਰੀ ਪ੍ਰੈਸ ਉਹਨਾਂ ਦੇ ਨਾਲ ਗੱਲਬਾਤ ਕਰ ਰਹੀ ਹੈ। ਤਾਂ ਅਸੀਂ ਵੀ ਕੋਸ਼ਿਸ਼ ਕੀਤੀ ਤਾਂ ਮਨਪ੍ਰੀਤ ਨੇ ਕਿਹਾ ਕਿ ਲਾਲ ਬੱਤੀ ਕਲਚਰ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਕਹੀ ਸੀ ਕਿ ਲਾਲ ਬੱਤੀ ਕਲਚਰ ਖਤਮ ਹੋਏਗਾ, ਤਾਂ ਲਾਲ ਬੱਤੀ ਕਲਚਰ ਪੰਜਾਬ ਚੋਂ ਖਤਮ ਹੋਣ ਜਾ ਰਿਹਾ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਚੰਡੀਗੜ੍ਹ।